ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਨੌਂ ਅੱਠ ਸੱਤ ਸੱਤ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਟਰੈਕਟਰ ਮੇਲਾ ਚੈਨਲ ਤੇ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀ ਖਬਰ। ਅੱਜ ਅਸੀਂ ਲੈ ਕੇ ਆਏ ਹਾਂ ਜੀ ਇੱਟਾਂ ਵਾਲਾ ਭੱਠਾ ਠੇਕੇ ਤੇ ਦੇਣਾ ਹੈ ਜੀ। ਸ਼ਹਿਰ ਤੋਂ ਦੋ ਕਿਲੋਮੀਟਰ ਸੁਖਚੈਨ ਰੋਡ, ਕਾਲਿਆਂ ਵਾਲੇ, ਸਿਰਸਾ, ਹਰਿਆਣਾ। ਚਾਰ ਕਿੱਲੇ ਜ਼ਮੀਨ ਦੇ ਵਿੱਚ ਬਣਿਆ, ਨਹਿਰ ਤੋਂ ਡੇਢ ਕਿਲੋਮੀਟਰ, ਨਵਾਂ ਤਿਆਰ ਕਰਵਾਇਆ ਹੋਇਆ। ਸਾਰੇ ਡਾਕੂਮੈਂਟਸ ਕੰਪਲੀਟ ਨੇ। ਚਾਲੀ ਪੰਤਾਲੀ ਲੇਬਰ ਰੂਮ ਬਣੇ ਹੋਏ ਨੇ। ਚੌਵੀ ਘੰਟੇ ਬਿਜਲੀ ਕਨੈਕਸ਼ਨ, ਮਿੱਟੀ ਉਪਲਬਧ ਹੈ ਜੀ। ਚਿਮਨੀ ਮੋਟਰ ਤੇ ਇੰਜਨ ਨਾਲ ਚੱਲਦੀ ਹੈ ਜੀ। ਮਾਲਕ ਸਿਰਸਾ ਏਰੀਆ ਦੇ ਵਿੱਚ ਰਹਿੰਦਾ ਹੈ। ਇਹ ਵੀਰ ਜੌਬ ਕਰਦਾ ਜੀ, ਇਸ ਕਰਕੇ ਇਹ ਭੱਠਾ ਠੇਕੇ ਤੇ ਦੇ ਰਹੇ ਨੇ। ਰੇਟ ਹੈ ਜੀ ਸੱਤ ਲੱਖ ਪੰਜਾਹ ਹਜ਼ਾਰ। ਤਿਰਾਨਵੇਂ ਪੰਜ ਸੌ ਚੁਰੰਜਾ ਬਾਈ ਜ਼ੀਰੋ ਉਣੰਜਾ, ਤਿਰਾਨਵੇਂ ਪੰਜ ਸੌ ਚੁਰੰਜਾ ਬਾਈ ਜ਼ੀਰੋ ਉਣੰਜਾ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇੱਟਾਂ ਵਾਲਾ ਭੱਠਾ ਜਿਹੜਾ ਸੱਤ ਲੱਖ ਪੰਜਾਹ ਹਜ਼ਾਰ ਰੁਪਏ ਦੇ ਵਿੱਚ ਠੇਕੇ ਤੇ ਲੈ ਸਕਦੇ ਹੋ। ਦੋ ਜੈਕ ਵਾਲੀਆਂ ਟਰਾਲੀਆਂ ਵਿਕਾਊ ਨੇ ਜੀ। ਇੱਕ ਦਾ ਸਾਈਜ਼ ਹੈ ਤੇਰਾਂ ਬਾਈ ਛੇ ਪੁਆਇੰਟ ਛੇ ਤੇ ਦੂਜੀ ਬਾਰਾਂ ਬਾਈ ਛੇ ਦੀ ਹੈ। ਪੰਜ ਐਮ ਫਰਸ਼, ਮੱਛੀ ਹੁੱਕ, ਰੇਲ ਦਾ ਹਿੱਸਾ, ਵਧੀਆ ਕੰਡੀਸ਼ਨ ਦੀਆਂ ਨੇ। ਤੁਸੀਂ ਵੀਡੀਓ ਦੇਖ ਸਕਦੇ ਹੋ, ਬੈੱਡ ਵਗੈਰਾ ਲੱਗੇ ਹੋਏ ਨੇ ਜੀ। ਰੇਟ ਵੀਰ ਨੇ ਦੱਸਿਆ ਨਹੀਂ ਰੇਟ, ਤੁਸੀਂ ਰੇਟ ਏਰੀਆ ਫੋਨ ਤੇ ਪਤਾ ਕਰ ਸਕਦੇ ਹੋ ਤੇ ਫੋਨ ਨੰਬਰ ਨੋਟ ਕਰ ਲਓ ਨੜਿੰਨਵੇਂ ਇੱਕ ਸੌ ਤਰਵੰਜਾ ਸੋਲਾਂ ਚਾਰ ਸੌ ਨੌਂ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਦੋਨੇ ਜੈਕ ਵਾਲੀਆਂ ਟਰਾਲੀਆਂ ਨੇ ਜਿਹੜੀਆਂ ਫੁੱਲ ਹੈਵੀ ਬਣੀਆਂ ਹੋਈਆਂ ਨੇ, ਇਹ ਨੰਬਰ ਤੇ ਕਾਲ ਕਰਕੇ ਜੀ ਤੁਸੀਂ ਰੇਟ ਵਗੈਰਾ ਪੁੱਛ ਕੇ ਖਰੀਦ ਸਕਦੇ ਹੋ। ਕੀਆ ਗੱਡੀ ਵਿਕਾਊ ਹੈ ਜੀ, ਦੋ ਹਜ਼ਾਰ ਇੱਕੀ ਮਾਡਲ, H T K plus, ਅੱਠ ਲੱਖ ਰੁਪਏ ਡਿਮਾਂਡ ਰੱਖੀ ਗਈ ਹੈ। ਗੱਡੀ ਪੰਜਾਬ ਨੰਬਰ ਹੈ ਜੀ। ਚੁਰਾਨਵੇਂ ਇੱਕ ਸੌ ਤਿਹੱਤਰ ਇਕੱਤੀ ਚਾਰ ਸੌ ਸੱਤ, ਇਸ ਨੰਬਰ ਤੇ ਫੋਨ ਕਰਕੇ ਗੱਡੀ ਦੋ ਹਜ਼ਾਰ ਇੱਕੀ ਮਾਡਲ ਅੱਠ ਲੱਖ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ ਜੀ। ਵੀਡੀਓ ਨੂੰ ਲਾਸਟ ਤੱਕ ਜਰੂਰ ਦੇਖਿਓ ਜੀ। ਜਿਹੜੇ ਵੀਰ ਬਹੁਤ ਸੋਹਣੇ ਤੇ ਵਧੀਆ ਕਮੈਂਟ ਕਰਦੇ ਨੇ, ਉਹਨਾਂ ਵੀਰਾਂ ਦੇ ਨਾਮ ਵੀਡੀਓ ਦੇ ਵਿੱਚ ਪੜ੍ਹੇ ਜਾਣਗੇ। ਸੋ ਵੀਡੀਓ ਨੂੰ ਲਾਸਟ ਤੱਕ ਜਰੂਰ ਦੇਖਿਓ ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਪੱਠ ਵਿਕਾਊ ਹੈ ਜੀ, ਬੀਟਲ ਨਸਲ ਦੀ ਹੈ, ਏਰੀਆ ਪਿੰਡ ਮਲਕਾਣਾ ਬਠਿੰਡਾ। ਚਾਰ ਹਜ਼ਾਰ ਰੁਪਏ ਰੇਟ ਰੱਖਿਆ ਗਿਆ ਜੀ। ਬੀਟਲ ਨਸਲ ਦੀ ਪੱਠ ਵਿਕਾਊ ਹੈ, ਏਰੀਆ ਪਿੰਡ ਮਲਕਾਣਾ ਬਠਿੰਡਾ। ਛਿਆਨਵੇਂ ਚਾਰ ਸੌ ਬਾਹਠ ਪੈਂਹਠ ਤਿੰਨ ਸੌ ਬੱਤੀ, ਛਿਆਨਵੇਂ ਚਾਰ ਸੌ ਬਾਹਠ ਪੈਂਹਠ ਤਿੰਨ ਸੌ ਬੱਤੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਪੱਠ ਹੈ ਜਿਹੜੀ ਬੀਟਲ ਨਸਲ ਦੀ ਚਾਰ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ ਜੀ। ਵੀਡੀਓ ਕਿਵੇਂ ਲੱਗੀ ਕਮੈਂਟਾਂ ਦੇ ਵਿੱਚ ਸਾਨੂੰ ਜਰੂਰ ਦੱਸਿਆ ਕਰੋ। ਪਸੰਦ ਆਈ ਤਾਂ ਵਾਹਿਗੁਰੂ ਜਰੂਰ ਲਿਖਿਓ। ਕੱਟਾ ਵਿਕਾਊ ਹੈ ਜੀ, ਕੱਟਾ ਵਿਕਾਊ ਹੈ ਜੀ, ਉਨੱਤੀ ਹਜ਼ਾਰ ਰੁਪਏ ਰੇਟ ਰੱਖਿਆ ਗਿਆ ਜੀ। ਏਰੀਆ ਬਾਘਾ ਪੁਰਾਣਾ ਮੋਗਾ। ਇੱਕ ਸਿਟੀ ਹੰਡਰਡ ਮੋਟਰਸਾਈਕਲ ਵਿਕਾਊ ਹੈ ਜੀ, ਇੱਕ ਸਿਟੀ ਹੰਡਰਡ ਮੋਟਰਸਾਈਕਲ ਵੀ ਵਿਕਾਊ ਹੈ ਜੀ। ਇਸ ਵੀਰ ਦਾ ਦੋ ਹਜ਼ਾਰ ਪੰਜ ਮਾਡਲ ਹੈ ਜੀ, ਰੇਟ ਹੈ ਸਤਾਈ ਹਜ਼ਾਰ। ਅਠਾਸੀ ਸੱਤ ਸੌ ਵੀਹ ਪੱਚੀ ਅੱਠ ਸੌ ਪੰਦਰਾਂ, ਅਠਾਸੀ ਸੱਤ ਸੌ ਵੀਹ ਪੱਚੀ ਅੱਠ ਸੌ ਪੰਦਰਾਂ, ਇਸ ਨੰਬਰ ਤੇ ਫੋਨ ਕਰਕੇ ਕੱਟਾ ਉਨੱਤੀ ਹਜ਼ਾਰ ਰੁਪਏ ਦੇ ਵਿੱਚ, ਮੋਟਰਸਾਈਕਲ ਤੁਸੀਂ ਸਤਾਈ ਹਜ਼ਾਰ ਰੁਪਏ ਦੇ ਵਿੱਚ, ਦੋਨਾਂ ਨੂੰ ਤੁਸੀਂ ਇਹ ਨੰਬਰ ਤੇ ਕਾਲ ਕਰ ਸਕਦੇ ਹੋ ਅਤੇ ਦੋਨਾਂ ਨੂੰ ਤੁਸੀਂ ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਡੈਂਪਰ ਟਰਾਲੀ ਵਿਕਾਊ ਹੈ ਜੀ, ਡੈਂਪਰ ਟਰਾਲੀ ਵਿਕਾਊ ਆ, ਪਚਾਸੀ ਹਜ਼ਾਰ ਰੁਪਏ ਰੇਟ ਰੱਖਿਆ ਗਿਆ ਜੀ। ਛਿਆਨਵੇਂ ਸੱਤ ਸੌ ਪੰਦਰਾਂ ਅਠਾਨਵੇਂ ਤਿੰਨ ਸੌ ਬਹੱਤਰ ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ ਜੀ, ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਬੇਨਤੀ ਹੈ ਜੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਹੈ ਜਿਹੜਾ ਤੁਹਾਡੇ ਕੋਲੇ ਪਹੁੰਚ ਸਕੇ। ਸੋ ਸਾਰੇ ਜਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਤੇ ਨਾਲ ਨਾਲ ਵੀਡੀਓ ਨੂੰ ਅੱਗੇ ਤੁਸੀਂ WhatsApp, Facebook ਜਿੱਥੇ ਮਰਜ਼ੀ ਸ਼ੇਅਰ ਜ਼ਰੂਰ ਕਰ ਦਿਓ। farmtrac ਸੱਠ ਟਰੈਕਟਰ ਵਿਕਾਊ ਆ, ਸੁਪਰ ਮੈਕਸ ਦੋ ਹਜ਼ਾਰ ਬਾਈ ਮਾਡਲ, ਏਰੀਆ ਚਰਖੀ ਦਾਦਰੀ ਹਰਿਆਣਾ। ਦੋ ਹਜ਼ਾਰ ਬਾਈ ਮਾਡਲ farmtrac ਸੱਠ ਸੁਪਰ ਮੈਕਸ ਟਰੈਕਟਰ ਵਿਕਾਊ ਹੈ ਜੀ, ਛੇ ਲੱਖ ਪੈਂਤੀ ਹਜ਼ਾਰ ਰੁਪਏ ਰੇਟ ਰੱਖਿਆ ਗਿਆ, ਏਰੀਆ ਚਰਖੀ ਦਾਦਰੀ ਹਰਿਆਣਾ। ਸਤਾਨਵੇਂ ਦੋ ਸੌ ਬਿਆਸੀ ਤਰੇਹਠ ਦੋ ਸੌ ਨੌ ਇਸ ਨੰਬਰ ਤੇ ਫੋਨ ਕਰਕੇ ਤੁਸੀਂ farmtrac ਸੱਠ ਸੁਪਰ ਮੈਕਸ ਟਰੈਕਟਰ ਦੋ ਹਜ਼ਾਰ ਬਾਈ ਮਾਡਲ ਛੇ ਲੱਖ ਪੈਂਤੀ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਐਚ ਐਮ ਟੀ ਉਨਾਹਠ ਗਿਆਰਾਂ ਟਰੈਕਟਰ ਵਿਕਾਊ ਹੈ ਜੀ, ਨੜਿਨਵੇਂ ਮਾਡਲ, ਪੰਜਾਬ ਨੰਬਰ, ਨੱਬੇ ਪਰਸੈਂਟ ਟਾਇਰ ਨੇ, ਪਾਵਰ ਸਟੀਅਰਿੰਗ, ਏਰੀਆ ਗਿੱਦੜਬਾਹਾ, ਪਿੰਡ ਦੋਦਾ ਮੁਕਤਸਰ। ਬਾਹਠ ਅੱਠ ਸੌ ਦੋ ਚੁਰੰਜਾ ਚਾਰ ਸੌ ਚੌਦਾਂ, ਬਾਹਠ ਅੱਠ ਸੌ ਦੋ ਚੁਰੰਜਾ ਚਾਰ ਸੌ ਚੌਦਾਂ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਐਚ ਐਮ ਟੀ ਉਨਾਹਠ ਗਿਆਰਾਂ ਟਰੈਕਟਰ ਨੜਿਨਵੇਂ ਮਾਡਲ ਰੇਟ ਵਗੈਰਾ ਪੁੱਛ ਕੇ, ਟਾਇਰ ਨੱਬੇ ਪਰਸੈਂਟ ਨੇ ਜੀ, ਪਾਵਰ ਸਟੀਅਰਿੰਗ ਹੈ, ਪੰਜਾਬ ਨੰਬਰ ਹੈ, ਨੰਬਰ ਤੇ ਕਾਲ ਕਰ ਸਕਦੇ ਹੋ ਤੇ ਟਰੈਕਟਰ ਨੂੰ ਤੁਸੀਂ ਖਰੀਦ ਸਕਦੇ ਹੋ। farmtrac ਸੱਠ ਪਚਵੰਜਾ ਟੀ ਟਵੰਟੀ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਸਤਾਰਾਂ ਮਾਡਲ, ਟਾਇਰ ਨਾਲ ਦੇ ਨੇ ਸੱਤਰ ਪਰਸੈਂਟ। ਧੂਰੀ ਟਰੈਕਟਰ ਇਹ ਖੜਾ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ। ਪੰਜ ਲੱਖ ਪੈਂਤੀ ਹਜ਼ਾਰ ਰੁਪਇਆ ਰੇਟ ਰੱਖਿਆ ਗਿਆ ਜੀ। ਬਾਕੀ ਮਾਲਕ ਵੀਰ ਦਾ ਨੰਬਰ ਦਿੱਤਾ ਹੋਇਆ, ਨੰਬਰ ਤੇ ਕਾਲ ਕਰ ਸਕਦੇ ਹੋ ਤੇ ਡੀਲ ਕਰ ਸਕਦੇ ਹੋ। ਸਤਾਰਾਂ ਮਾਡਲ ਹੈ ਜੀ, A to Z ਸਾਰਾ ਕੁਝ ਓਕੇ ਹੈ ਟਰੈਕਟਰ ਦਾ, ਇੱਕ ਵੀ ਰੁਪਇਆ ਲੋਨ ਦੀ ਲੋੜ ਨਹੀਂ, ਬਸ ਤੁਸੀਂ ਡੀਲ ਕਰ ਸਕਦੇ ਹੋ। ਚੁਰਾਨਵੇਂ ਛੇ ਸੌ ਪੈਂਤੀ ਸੱਠ ਪੰਜ ਸੌ ਪੰਜ ਇਸ ਨੰਬਰ ਤੇ ਫੋਨ ਕਰਕੇ farmtrac ਸੱਠ ਪਚਵੰਜਾ ਟੀ ਟਵੰਟੀ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਐਚ ਐਮ ਟੀ ਪੈਂਤੀ ਗਿਆਰਾਂ ਟਰੈਕਟਰ ਵਿਕਾਊ ਹੈ ਜੀ, ਬਾਨਵੇਂ ਮਾਡਲ, ਕਾਗਜ਼ ਪੂਰੇ ਨੇ, ਪਚਾਸੀ ਹਜ਼ਾਰ ਰੁਪਏ ਰੇਟ ਰੱਖੇ ਗਏ, ਏਰੀਆ ਸਮਾਣਾ। ਬਾਕੀ ਮਾਲਕ ਵੀਰ ਨੇ ਫੁੱਲ ਗਰੰਟੀ ਦਿੱਤੀ ਹੈ ਜੀ, ਇੰਜਨ ਗੇਅਰ ਦਾ ਓਕੇ ਹੈ। ਅਠਾਨਵੇਂ ਸੱਤ ਸੌ ਤਿਰਾਸੀ ਇੱਕੀ ਛੇ ਸੌ ਨੱਬੇ, ਅਠਾਨਵੇਂ ਸੱਤ ਸੌ ਤਿਰਾਸੀ ਇੱਕੀ ਛੇ ਸੌ ਨੱਬੇ ਇਸ ਨੰਬਰ ਤੇ ਫੋਨ ਕਰਕੇ ਐਚ ਐਮ ਟੀ ਪੈਂਤੀ ਗਿਆਰਾਂ ਟਰੈਕਟਰ ਬਾਨਵੇਂ ਮਾਡਲ ਪਚਾਸੀ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਬਾਕੀ ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ ਜੀ। New Holland ਛਪੰਜਾ ਵੀਹ ਫੋਰ ਬਾਈ ਫੋਰ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਤੇਈ ਮਾਡਲ, ਏਰੀਆ ਅੰਮ੍ਰਿਤ ਅੰਮ੍ਰਿਤਸਰ ਏਰੀਆ ਜੀ, ਅੰਮ੍ਰਿਤਸਰ ਏਰੀਆ ਜੀ। ਬਾਰਾਂ ਲੱਖ ਪਚੱਤਰ ਹਜ਼ਾਰ ਰੁਪਏ ਰੇਟ ਰੱਖਿਆ ਗਿਆ, ਚਾਰ ਸੌ ਸਤਾਨਵੇਂ ਘੰਟਾ ਚੱਲਿਆ ਜੀ। ਅਠਾਨਵੇਂ ਸੱਤ ਸੌ ਪਚਾਸੀ ਜ਼ੀਰੋ ਤੇਰਾਂ ਅਠੱਤਰ, ਅਠਾਨਵੇਂ ਸੱਤ ਸੌ ਪਚਾਸੀ ਜ਼ੀਰੋ ਤੇਰਾਂ ਅਠੱਤਰ, ਇਸ ਨੰਬਰ ਤੇ ਫੋਨ ਕਰਕੇ New Holland ਛਪੰਜਾ ਵੀਹ ਫੋਰ ਬਾਈ ਫੋਰ tractor ਤੁਸੀਂ ਬਾਰਾਂ ਲੱਖ ਪਚੱਤਰ ਹਜ਼ਾਰ ਰੁਪਏ ਦੇ ਵਿੱਚ ਦੋ ਹਜ਼ਾਰ ਤੇਈ ਮਾਡਲ ਨੂੰ ਖਰੀਦ ਸਕਦੇ ਹੋ ਜੀ। ਲੋ ਜੀ, ਇੱਕ ਹੋਰ ਤੁਹਾਡੇ ਲਈ ਬਹੁਤ ਵਧੀਆ ਜ਼ਮੀਨ ਲੈ ਕੇ ਆਏ ਹਾਂ, ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਜੀ, ਸਾਰੀ ਜਾਣਕਾਰੀ ਦਿੱਤੀ ਜਾਊਗੀ। ਇੱਕ ਸੌ ਪੱਚੀ ਕਿੱਲੇ ਜ਼ਮੀਨ ਵਿਕਾਊ ਹੈ ਜੀ, ਨੌ ਮੋਟਰਾਂ, ਨੇੜੇ ਪਿੰਡ ਨਡਾਲਾ, ਜ਼ਿਲ੍ਹਾ ਕਪੂਰਥਲਾ। ਇਕੱਠਾ ਇੱਕ ਟੱਕ ਹੈ ਜੀ। ਵੀਹ ਲੱਖ ਰੁਪਇਆ ਰੱਖੇ ਗਏ ਜੀ ਰੇਟ ਕਿੱਲੇ ਦਾ, ਕਿੱਲੇ ਦਾ ਰੇਟ ਵੀਹ ਲੱਖ ਰੁਪਇਆ। ਇੱਕ ਸੌ ਪੱਚੀ ਕਿੱਲੇ ਜ਼ਮੀਨ ਹੈ ਜੀ, ਨੌ ਮੋਟਰਾਂ ਨੇ, ਇੱਕ ਟੱਕ ਹੈ ਜੀ। ਅੱਸੀ ਪੰਜ ਸੌ ਚੁਤਾਲੀ ਛਿਆਸੀ ਇੱਕ ਸੌ ਪੰਜ, ਅੱਸੀ ਪੰਜ ਸੌ ਚੁਤਾਲੀ ਛਿਆਸੀ ਇੱਕ ਸੌ ਪੰਜ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇੱਕ ਸੌ ਪੱਚੀ ਕਿੱਲੇ ਜ਼ਮੀਨ ਵੀਹ ਲੱਖ ਰੁਪਏ ਨੂੰ ਕਿੱਲਾ ਖਰੀਦ ਸਕਦੇ ਹੋ। ਜਿਹੜੇ ਵੀਰ ਬਹੁਤ ਵਧੀਆ ਤੇ ਸੋਹਣੇ ਕਮੈਂਟ ਕਰਦੇ ਨੇ ਜੀ, ਨੈਬ ਰੰਗੀ, ਸੋਨੀ ਰਾਹੋਵਾਲਾ, ਹਰਵਿੰਦਰ ਲੱਖਾ, ਜਤਿੰਦਰਪਾਲ ਸੰਧੂ, ਕੁਲਦੀਪ, ਸੁਖਵੰਤ ਸਿੰਘ ਖਾਲਸਾ ਫਰੀਦਕੋਟ ਤੋਂ, ਕੁਲਵੰਤ ਸਿੰਘ ਅਲਗੋਂ ਕੋਠੀ ਤੋਂ, ਜਗਤਾਰ ਸਿੰਘ ਪਾਤੜਾਂ ਤੋਂ, ਸਰਾ ਸ਼ਰੀਫ। ਸੋ ਇਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਕਰਦੇ ਹਾਂ ਜੀ ਤੁਸੀਂ ਅੱਗੇ ਤੋਂ ਵੀ ਚੈਨਲ ਨੂੰ ਇਦਾਂ ਹੀ ਸਪੋਰਟ ਕਰੋਗੇ। ਤੁਹਾਡਾ ਆਪਣਾ ਚੈਨਲ ਹੈ ਜੀ, ਵਧੀਆ ਕਮੈਂਟ ਕਰਿਆ ਕਰੋ ਤੇ ਕਮੈਂਟਾਂ ਦੇ ਵਿੱਚ ਇਹ ਜ਼ਰੂਰ ਦੱਸਿਓ ਕਿ ਜੇਕਰ ਕਿਸੇ ਵੀਰ ਨੂੰ ਜ਼ਮੀਨ, ਪਲਾਟ, ਕੋਠੀਆਂ, ਘਰ ਚਾਹੀਦੀਆਂ ਨੇ ਤਾਂ ਸਾਨੂੰ ਕਮੈਂਟਾਂ 'ਚ ਦੱਸਿਓ ਜੀ, ਤਾਂ ਕਿ ਅਸੀਂ ਲੈ ਕੇ ਕਿਹੜੇ ਏਰੀਏ ਦੇ ਵਿੱਚ ਤੁਹਾਨੂੰ ਚਾਹੀਦੀਆਂ ਨੇ। ਕਮੈਂਟਾਂ ਦੇ ਵਿੱਚ ਏਰੀਆ ਜ਼ਰੂਰ ਦੱਸਿਆ ਕਰੋ ਜੀ, ਤਾਂ ਕਿ ਪਤਾ ਚੱਲ ਸਕੇ ਕਿ ਕਿਹੜੇ ਕਿਹੜੇ ਏਰੀਏ ਤੋਂ ਵੀਰ ਵੀਡੀਓ ਨੂੰ ਦੇਖ ਰਹੇ ਨੇ। ਸੋ ਸਾਰੇ ਜਣੇ ਵੀਡੀਓ ਨੂੰ ਸ਼ੇਅਰ, ਲਾਈਕ ਜ਼ਰੂਰ ਕਰ ਦਿਓ ਜੀ ਤੇ ਬਣੇ ਰਹੋ ਤੁਸੀਂ ਆਪਣੇ channel tractor mela and Facebook page ਖੇਤੀ ਖਬਰ ਦੇ ਨਾਲ। ਇਸੇ ਤਰ੍ਹਾਂ ਜੀ ਜਲਦੀ ਲੈ ਕੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ, ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।